ਬਹੁਤ ਸਾਰੇ ਸਿੱਖਾਂ ਨੂੰ ਬਹੁਤ ਜ਼ਿਆਦਾ ਦੁੱਖ ਹੋਇਆ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਸਰਦਾਰ ਮਨਮੋਹਨ ਸਿੰਘ ਜੀ ਦਾ ਜਿਹੜੀਆਂ ਰਸਮਾਂ ਸਨ ਉਹਨਾਂ ਦੀ ਮੌਤ ਤੋਂ ਬਾਅਦ ਦੀਆਂ, ਜਿਵੇਂ ਉਹਨਾਂ ਦਾ ਸੰਸਕਾਰ ਕਰਨਾ ਜਾਂ ਉਹਨਾਂ ਦੀ ਸਮਾਰਕ ਬਣਾਉਣਾ ਜਾਂ ਹੋਰ ਕਈ ਰਸਮਾਂ, ਉਹ ਰਾਜ ਘਾਟ ਕਰਨ ਦੀ ਥਾਂ ਤੇ ਨਿਗਮ ਬੋਧ ਘਾਟ ਵਿੱਚ ਕੀਤੀਆਂ ਗਈਆਂ। ਹੁਣ ਨਿਗਮ ਬੋਧ ਘਾਟ ਕੀ ਹੈ ਤੇ ਰਾਜ ਘਾਟ ਕੀ ਹੈ, ਇਹ ਸਵਾਲ ਜਿਹੜੇ ਸੀ ਸੂਝਵਾਨ ਸੱਜਣਾਂ ਨੂੰ ਸਭ ਪਤਾ ਆ ਕਿ ਜਦੋਂ ਕਿ ਇੰਡੀਆ ਦਾ ਪ੍ਰਧਾਨ ਮੰਤਰੀ ਦੀ ਕੋਈ ਅੰਤਮ ਸਮਾਂ ਹੁੰਦਾ ਆ ਜਾਂ ਉਹਨਾਂ ਦੀ ਮੌਤ ਹੁੰਦੀ ਆ, ਤਾਂ ਉਹ ਕਾਨੂੰਨ ਦੇ ਮੁਤਾਬਕ ਉਹਨਾਂ ਦੀਆਂ ਸਾਰੀਆਂ ਰਸਮਾਂ ਜਿਹੜੀਆਂ ਨੇ ਉਹ ਰਾਜ ਘਾਟ ਵਿੱਚ ਕੀਤੀਆਂ ਜਾਂਦੀਆਂ ਨੇ। ਲੇਕਿਨ ਸਰਦਾਰ ਮਨਮੋਹਨ ਸਿੰਘ ਵਰਗੀ ਮਹਾਨ ਸ਼ਖਸੀਅਤ, ਜਿਹੜੇ ਬਹੁਤ ਵੱਡੇ ਅਰਥ ਸ਼ਾਸਤਰੀ ਸਨ ਤੇ ਜਿਨ੍ਹਾਂ ਨੇ ਵਿਦੇਸ਼ਾਂ ਦੇ ਲੋਕ ਵੀ ਉਹਨਾਂ ਨੂੰ ਪੂਜਦੇ ਹਨ ਜਾਂ ਅੱਜ ਵੀ ਮੰਨਦੇ ਹਨ ਕਿ ਐਡਾ ਵੱਡਾ ਅਰਥ ਸ਼ਾਸਤਰੀ, ਕਿਉਂਕਿ ਕੁਝ ਸਮੇਂ ਜਦੋਂ ਸਰਦਾਰ ਮਨਮੋਹਨ ਸਿੰਘ ਜੀ ਦਾ ਰਾਜ ਕਾਲ ਸੀ ਦਸ ਸਾਲ ਦਾ, ਉਸ ਸਮੇਂ ਦੇ ਵਿੱਚ ਬਹੁਤ ਵੱਡੀ ਆਰਥਿਕ ਮੰਦੀ ਵਿਸ਼ਵ ਵਿੱਚ ਆਈ। ਆਰਥਿਕ ਮੰਦੀ ਤੋਂ ਭਾਵ ਕਿ ਲੋਕਾਂ ਦੇ ਰੁਜ਼ਗਾਰ ਸਾਧਨ ਖਤਮ ਹੁੰਦੇ ਜਾ ਰਹੇ ਸੀ, ਦੇਸ਼ ਡਾਊਨ ਹੋ ਰਹੇ ਸੀ। ਇੱਥੋਂ ਤੱਕ ਕਿ ਯੂ ਐਸ ਏ ਵਰਗੇ ਦੇਸ਼ ਨੂੰ ਵੀ ਆਪਣੇ ਬਹੁਤ ਸਾਰੇ ਬੈਂਕ ਬੰਦ ਕਰਨੇ ਪੈ ਗਏ ਸਨ ਤੇ ਉਹ ਹੈਰਾਨ ਸਨ ਕਿ ਸਰਦਾਰ ਮਨਮੋਹਨ ਸਿੰਘ ਨੇ ਇੰਡੀਆ 'ਚ ਇਹੋ ਜਿਹੀਆਂ ਕਿਹੜੀਆਂ ਪਾਲਿਸੀਆਂ ਲਿਆ ਕੇ ਇੰਡੀਆ ਨੂੰ ਸਗੋਂ ਵਧਾਇਆ, ਇੰਡੀਆ ਦੀ ਜਿਹੜੀ ਗਰੋਥ ਸੀ ਉਹਨੂੰ ਵਧਾਇਆ, ਇੰਡੀਆ ਦੀ ਜਿਹੜੀ ਪੈਸਾ ਸੀ ਉਹਨੂੰ ਮਜ਼ਬੂਤ ਕੀਤਾ ਤੇ ਇੱਥੋਂ ਦੇ ਲੋਕਾਂ ਦਾ ਜੀਵਨ ਸੌਖਾ ਕਰ ਦਿੱਤਾ। ਇੰਡੀਆ ਦੇ ਲੋਕਾਂ ਤੇ ਆਰਥਿਕ ਮੰਦੀ ਦਾ ਇੱਕ ਪਰਸੈਂਟ ਵੀ ਅਸਰ ਨਹੀਂ ਹੋਇਆ, ਸਗੋਂ ਲੋਕਾਂ ਦੀ ਜ਼ਿੰਦਗੀ ਖੁਸ਼ਹਾਲ ਹੋ ਗਈ। ਐਡਾ ਵੱਡਾ ਤੇ ਐਡਾ ਮਹਾਨ ਅਰਥ ਸ਼ਾਸਤਰੀ ਜਿਹਨੇ ਆਪਣੀ ਜ਼ਿੰਦਗੀ 'ਚ ਕਿਸੇ ਵੀ ਖੇਤਰ ਨਾਲ ਵਿਤਕਰਾ ਨਹੀਂ ਕੀਤਾ, ਕਿਸੇ ਵੀ ਲੋਕਾਂ ਦੇ ਨਾਲ ਭੇਦਭਾਵ ਨਹੀਂ ਕੀਤਾ, ਉਸ ਇਨਸਾਨ ਦੇ ਨਾਲ ਉਹਨਾਂ ਦੇ ਅੰਤਮ ਸਮੇਂ ਤੇ ਜਦੋਂ ਇਹ ਵਿਤਕਰਾ ਕੀਤਾ ਗਿਆ ਕਿ ਉਹਨਾਂ ਦਾ ਸੰਸਕਾਰ ਹੀ ਰਾਜਘਾਟ 'ਚ ਨਹੀਂ ਕਰਨ ਦਿੱਤਾ ਗਿਆ, ਇੱਥੋਂ ਤੱਕ ਕਹਿਤਾ ਕਿ ਉਹਨਾਂ ਦੇ ਸਮਾਰਕ ਵੀ ਨਹੀਂ ਇੱਥੇ ਬਣਾਈ ਜਾਵੇਗੀ, ਫਿਰ ਇਹ ਦੁੱਖ ਤਾਂ ਬਹੁਤ ਹਰ ਇੱਕ ਸਿੱਖ ਨੂੰ ਹੋਇਆ। ਆਖਰਕਾਰ ਕਿਉਂ ਇੰਜ ਨਹੀਂ ਹੋਣਾ ਚਾਹੀਦਾ ਸੀ? ਇਹ ਕਿਹੜੇ ਲੋਕਾਂ ਨੇ ਇਹਨੂੰ ਰੋਕਿਆ? ਇਸ ਗੱਲ ਦਾ ਬਹੁਤ ਸਾਰੇ ਜਿਹੜੇ ਸਿੱਖ ਨੇ ਸੂਝਵਾਨ, ਉਹ ਚਿੰਤਤ ਤੇ ਜਵਾਬ ਮੰਗਦੇ ਨੇ। ਮੈਂ ਸਮਝਦਾ ਇਹੋ ਜਿਹੀ ਪੋਲਿਟਿਕਸ, ਇਹੋ ਜਿਹੀ ਰਾਜਨੀਤੀ ਨਹੀਂ ਹੋਣੀ ਚਾਹੀਦੀ। ਕੀ ਇਹ ਵਿਰੋਧੀ ਜਿਹੜੇ ਪ੍ਰਧਾਨ ਮੰਤਰੀ ਉਹਨਾਂ ਦੇ ਲਈ ਨਿਯਮ ਬਣਿਆ? ਕੀ ਇਹ ਜਾਤ ਪਾਤ ਨੂੰ ਮੁੱਖ ਬਣ ਕੇ ਬਣਿਆ? ਕਿਉਂਕਿ ਤੁਹਾਡੇ ਵਿੱਚੋਂ ਸੂਝਵਾਨ ਸੱਜਣ ਇਹ ਵੀ ਜਾਣਦੇ ਨੇ ਕਿ ਇੰਡੀਆ ਦੇ ਵਿੱਚ ਜਾਂ ਇੰਡੀਆ ਦਾ ਇੱਕ ਰਾਸ਼ਟਰਪਤੀ ਸੀ ਜਾਂ ਹੈ, ਉਹਦੇ ਉਹਨੂੰ ਇੱਕ ਵਾਰੀ ਇੱਕ ਧਾਰਮਿਕ ਸਥਾਨ ਦੇ ਉੱਪਰ ਉਦਘਾਟਨ ਕਰਨ ਨਹੀਂ ਖੜਿਆ ਗਿਆ ਸੀ। ਇੱਕ ਵਾਰੀ ਇੰਜ ਵੀ ਇੰਡੀਆ 'ਚ ਵਾਪਰਿਆ, ਚਾਹੇ ਵਾਪਰਿਆ ਹੈ ਜਾਂ ਵਾਪਰਿਆ ਸੀ, ਕਿ ਜਦੋਂ ਪਾਰਲੀਮੈਂਟ ਦਾ ਉਦਘਾਟਨ ਕਰਨਾ ਸੀ ਉਸ ਇਨਸਾਨ ਨੂੰ, ਉਸ ਰਾਸ਼ਟਰਪਤੀ ਨੂੰ ਉੱਥੇ ਨਹੀਂ ਸੀ ਜਾਣ ਦਿੱਤਾ ਗਿਆ। ਕਿ ਉਦੋਂ ਜਾਤ ਪਾਤ ਦੀ ਗੱਲ ਸੀ? ਕੋਈ ਜਾਤਾਂ ਪਾਤਾਂ ਦਾ ਕੋਈ ਚੱਕਰ ਚੱਲਦਾ ਹੈ ਕਿ ਇੰਡੀਆ ਦੇ ਵਿੱਚ, ਜਦੋਂ ਕਿ ਸੰਵਿਧਾਨ ਸਾਨੂੰ ਬਰਾਬਰਤਾ ਦੀ ਗੱਲ ਕਰਦਾ ਹੈ, ਚਾਹੇ ਉਹ ਧਾਰਮਿਕ ਖੇਤਰ ਹੋਵੇ, ਚਾਹੇ ਸਮਾਜਿਕ ਖੇਤਰ ਹੋਵੇ, ਚਾਹੇ ਨਿਆਂਇਕ ਖੇਤਰ ਹੋਵੇ, ਕੋਈ ਵੀ ਖੇਤਰ ਹੋਵੇ, ਉਹਦੇ ਵਿੱਚ ਸਾਰਿਆਂ ਲਈ ਬਰਾਬਰਤਾ ਦੀ ਗੱਲ ਕੀਤੀ ਗਈ। ਪਰ ਜਦੋਂ ਆ ਸਰਦਾਰ ਮਨਮੋਹਨ ਸਿੰਘ ਜੀ ਹੋਣਾਂ ਨਾਲ ਇੰਜ ਦਾ ਹੋਇਆ ਤੇ ਹਰ ਇੱਕ ਸਿੱਖ ਦੀ ਅੱਖ 'ਚ ਇਸ ਗੱਲ ਦੇ ਹੰਝੂ ਸੀ ਕਿ ਇਹ ਚੰਗਾ ਨਹੀਂ ਕੀਤਾ ਗਿਆ ਕੁਝ ਕੁ ਲੋਕਾਂ ਦੁਆਰਾ, ਕਿਉਂਕਿ ਸਾਰੇ ਲੋਕ ਚੰਗੇ ਨਹੀਂ ਹੁੰਦੇ, ਸਾਰੇ ਮਾੜੇ ਨਹੀਂ ਹੁੰਦੇ, ਪਰ ਜਿਨ੍ਹਾਂ ਨੇ ਇੰਜ ਕੀਤਾ ਆ, ਉਸ ਗੱਲ ਦਾ ਹਰੇਕ ਸੂਝਵਾਨ ਸਿੱਖ ਇਸ ਗੱਲ ਨੂੰ ਚਿੰਤਤ ਆ ਕਿ ਕੀ ਇਹ ਸਿੱਖਾਂ ਦੇ ਨਾਲ ਵਿਤਕਰਾ ਕੀਤਾ ਗਿਆ। ਆਖਰਕਾਰ ਰਾਜਘਾਟ ਵਿੱਚ ਸਰਦਾਰ ਮਨਮੋਹਨ ਸਿੰਘ ਦਾ ਸੰਸਕਾਰ ਕਰਨ ਦੀ ਆਗਿਆ ਕਿਉਂ ਨਹੀਂ ਦਿੱਤੀ ਗਈ? ਅੱਜ ਵਿਸ਼ਵ ਦੇ ਵਿੱਚ ਜਿੱਥੇ ਜਿੱਥੇ ਵੀ ਸਿੱਖ ਵਸਦੇ ਨੇ ਜਾਂ ਦੂਜੇ ਦੇਸ਼ਾਂ ਦੇ ਲੋਕ ਨੇ, ਉਹਨਾਂ ਨੂੰ ਵੀ ਪਤਾ ਆ ਕਿ ਕੀ ਹੋਇਆ ਤੇ ਇਹ ਕਿੰਨਾ ਮਾੜੀ ਗੱਲ ਕੀਤੀ ਗਈ ਸਿੱਖਾਂ ਦੇ ਨਾਲ, ਇੰਜ ਨਹੀਂ ਸੀ ਹੋਣਾ ਚਾਹੀਦਾ। ਇਹ ਇੱਕ ਦੁੱਖ ਵਾਲੀ ਗੱਲ ਆ। ਮੈਂ ਵੀ ਇਹਦੀ ਆਲੋਚਨਾ ਕਰਦਾ ਤੇ ਤੁਸੀਂ ਵੀ ਇਹਦੀ ਆਲੋਚਨਾ ਕਰਦੇ ਹੋਵੋਗੇ। ਸਾਨੂੰ ਇਹਦੇ ਖਿਲਾਫ ਆਵਾਜ਼ ਜਿਹੜੀ ਉਠਾਉਣੀ ਚਾਹੀਦੀ ਆ ਕਿ ਇਹ ਗੱਲ ਚੰਗੀ ਨਹੀਂ, ਸਾਨੂੰ ਬਹੁਤ ਦੁੱਖ ਹੋਇਆ। ਅਸੀਂ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਸਿੱਖ ਵਾਂ ਤੇ ਇਸ ਕਰਕੇ ਇਕੱਲਾ ਦੁੱਖ ਹੋਇਆ। ਇਸ ਗੱਲ ਦਾ ਦੁੱਖ ਹੋਇਆ ਕਿ ਤੁਸੀਂ ਇਹ ਇੰਜ ਕੀਤਾ ਕਿਉਂ ਗਿਆ, ਇਹ ਇੰਜ ਨਹੀਂ ਸੀ ਕਰਨਾ ਚਾਹੀਦਾ। ਕਿ ਦੂਜੇ ਪਾਸੇ ਤਾਂ ਪੰਜਾਬ ਦੇ ਵਿੱਚੋਂ ਕਈ ਵਾਰਾਂ ਜਦੋਂ ਸਰਕਾਰਾਂ ਬਣਦੀਆਂ ਨੇ, ਉਦੋਂ ਕਿਹਾ ਜਾਂਦਾ ਕਿ ਸਿੱਖ ਅਗਵਾਈ ਕਰਨ, ਸਿੱਖ ਅਗਵਾਈ ਕਰਨ। ਜੇ ਇੱਕ ਪ੍ਰਧਾਨ ਮੰਤਰੀ ਨਾਲ ਇਹ ਗੱਲ ਹੋ ਸਕਦੀ ਆ ਤੇ ਛੋਟੇ ਮੋਟੇ ਜਿਹੜੇ ਐਮਐਲਏ, ਐਮਪੀ, ਉਹਨਾਂ ਦਾ ਕੀ ਹਸਰ ਹੁੰਦਾ ਹੈਗਾ? ਇਸ ਗੱਲ ਦਾ ਹਰ ਇੱਕ ਸਿੱਖ ਨੂੰ ਤਾਂ ਧਿਆਨ ਰੱਖਣਾ ਚਾਹੀਦਾ, ਸੋਚਣਾ ਤੇ ਵਿਚਾਰਨਾ ਚਾਹੀਦਾ। ਮੈਂ ਦੁਬਾਰਾ ਇਸ ਗੱਲ ਦੀ ਉਹਨਾਂ ਦੀ ਕਰੜੇ ਸ਼ਬਦਾਂ 'ਚ ਆਲੋਚਨਾ ਕਰਦਾ ਹਾਂ ਤੇ ਮੰਗ ਕਰਦਾ ਕਿ ਸਰਦਾਰ ਮਨਮੋਹਨ ਸਿੰਘ ਹੋਣਾਂ ਦੀਆਂ ਜਿਹੜੀਆਂ ਬਾਕੀ ਦੀਆਂ ਜੋ ਹੈਗੀਆਂ ਨੇ, ਜਿਵੇਂ ਸਮਾਰਕ ਬਣਾਉਣਾ, ਉਹ ਰਾਜਘਾਟ ਵਿੱਚ ਹੀ ਬਣਨਾ ਚਾਹੀਦਾ, ਇਹ ਉਹਨਾਂ ਦਾ ਹੱਕ ਵਾ, ਨਿਗਮ ਬੋਧ ਘਾਟ ਵਿੱਚ ਨਹੀਂ ਬਣਨਾ ਚਾਹੀਦਾ, ਕਿਉਂਕਿ ਇਹ ਇੱਕ ਵਿਤਕਰਾ ਹੋਵੇਗਾ, ਇਹ ਇੱਕ ਬਹੁਤ ਵੱਡਾ ਖਲਾਅ ਪੈਦਾ ਕਰ ਸਕਦਾ ਇੰਡੀਆ ਦੀ ਰਾਜਨੀਤੀ ਵਿੱਚ, ਇੰਡੀਆ ਦੇ ਖੇਤਰ ਦੇ ਵਿੱਚ, ਕਿਉਂਕਿ ਹਰੇਕ ਖੇਤਰ ਦੇ ਲੋਕ ਇਸ ਗੱਲ ਨੂੰ ਸੋਚਣ ਲਈ ਮਜਬੂਰ ਹੋ ਗਏ ਕਿ ਆਖਰਕਾਰ ਸਰਦਾਰ ਮਨਮੋਹਨ ਸਿੰਘ ਦੇ ਨਾਲ ਵਿਤਕਰਾ ਕਿਉਂ ਕੀਤਾ ਗਿਆ। ਅਸੀਂ ਆਲੋਚਨਾ ਕਰਦੇ ਹਾਂ ਤੇ ਆਲੋਚਨਾ ਕਰਦੇ ਰਹਾਂਗੇ ਜਿੰਨਾ ਚਿਰ ਇਹਦਾ ਨਿਆਂ ਨਹੀਂ ਹੁੰਦਾ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਲੰਬੀਆਂ ਉਮਰਾਂ ਕਰਨ।